सरहदों पर बहुत तनाव है क्या, ਜ਼ਰਾ ਪਤਾ ਤੋ ਕਰੋ ਚੁਨਾਵ ਹੈ ਕਿਆ। ਮਸ਼ਹੂਰ ਸ਼ਾਇਰ ਰਾਹਤ ਇੰਦੌਰੀ ਦਾ ਸ਼ੇਅਰ ਕੀ ਬਿਆਨ ਕਰਦਾ ਹੈ। ਬੀਤੇ ਦਿਨੀਂ ਭਾਰਤੀ ਸੈਨਾ ਬਲਾਂ ਵੱਲੋਂ LOC ਅੰਦਰ ਜਾ ਕੇ ਸਰਜੀਕਲ ਸਟ੍ਰਾਈਕ ਕਰ ਸੱਤ ਅੱਤਵਾਦੀ ਕੈਂਪ ਤਬਾਹ ਕੀਤੇ ਗਏ ਹਨ। ਹਾਲਾਤਾਂ ਨੂੰ ਵੇਖਦੇ ਹੋਏ ਜਿੱਥੇ ਭਾਰਤ ਪਾਕ ਵਿਚਕਾਰ ਤਣਾਅ ਹੋਰ ਵੱਧ ਗਿਆ ਹੈ, ਉੱਥੇ ਹੀ ਇੰਟਰਨੈਸ਼ਨਲ ਭਾਰਤ ਪਾਕ ਸੀਮਾ ਤੇ ਵੀ ਅਲਰਟ ਜਾਰੀ ਕਰ ਸਰਹੱਦੀ ਇਲਾਕਿਆਂ ਨੂੰ ਖਾਲੀ ਕਰਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਭਾਈ ਬੇਨਤੀ ਹੈ ਕਿ ਪੰਚਾਇਤ ਵੱਲੋਂ ਕਿ ਸ਼ਾਮ ਤੋਂ ਪਹਿਲਾਂ ਪਹਿਲਾਂ ਆਪਣਾ ਜੋ ਪਿੰਡ ਇਲਾਕਾ ਖਾਲੀ ਕਰਨਾ ਹੈ, ਉਹ ਸ਼ਾਮ ਤੋਂ ਪਹਿਲਾਂ ਪਹਿਲਾਂ ਇੱਥੋਂ 10 ਕਿਲੋਮੀਟਰ ਪਿਛਾਂਹ ਫਾਜ਼ਿਲਕਾ ਚਲੇ ਜਾਣ।
ਟੀਵੀ ਤੇ ਆਉਣ ਵਾਲਿਆਂ ਐਂਕਰਾਂ ਅਤੇ ਅਖੌਤੀ ਦੇਸ਼ ਭਗਤਾਂ ਵੱਲੋਂ ਪਾਕਿਸਤਾਨ ਨੂੰ ਉਸਦੇ ਘਰ ਵਿੱਚ ਜਾ ਕੇ ਠੋਕਣ ਦੀਆਂ ਗੱਲਾਂ ਤਾਂ ਬੜੇ ਜੋਸ਼ ਨਾਲ ਕੀਤੀਆਂ ਜਾ ਰਹੀਆਂ ਹਨ ਅਤੇ ਦੇਸ਼ ਦੇ ਦੂਜੇ ਹਿੱਸਿਆਂ ਵਿੱਚ ਅੰਨ੍ਹੀ ਦੇਸ਼ ਭਗਤੀ ਦਾ ਦਾਅਵਾ ਕਰਦੇ ਲੋਕ ਖੁਸ਼ੀਆਂ ਮਨਾ ਰਹੇ ਹਨ। ਉੱਥੇ ਹੀ ਪੰਜਾਬ ਡੂੰਘੇ ਫਿਕਰਾਂ ਵਿੱਚ ਡੁੱਬ ਗਿਆ ਹੈ। ਜੰਗ ਮਸਲੇ ਦਾ ਹੱਲ ਨਹੀਂ ਹੈ। ਸਰਹੱਦੀ ਇਲਾਕਿਆਂ ਦੇ ਲੋਕਾਂ ਨੂੰ ਪੁੱਛ ਕੇ ਵੇਖੋ ਕਿ ਜੰਗ ਹੁੰਦੀ ਕੀ ਹੈ। ਜ਼ਿਕਰਯੋਗ ਹੈ ਕਿ ਪੰਜਾਬ ਦੇ ਕੁਝ ਸਰਹੱਦੀ ਪਿੰਡਾਂ ਵਿੱਚ ਆਉਣ ਜਾਣ ਦਾ ਸਾਧਨ ਵੀ ਸਿਰਫ ਕਿਸ਼ਤੀ ਹੀ ਹੈ। ਇਹ ਪਿੰਡ ਬਾਰਡਰ ਤੋਂ ਸਿਰਫ 10 ਕਿਲੋਮੀਟਰ ਦੀ ਦੂਰੀ ਤੇ ਹੈ। ਇਹੋ ਜਿਹੇ ਹਾਲਾਤਾਂ ਵਿੱਚ ਜੇਕਰ ਜੰਗ ਛਿੜ ਗਈ ਤਾਂ ਪਿੰਡ ਵਾਸੀ ਕੀ ਕਰਨਗੇ?
ਹੁਣ ਜੀ ਘਰ ਛੱਡ ਆਏ ਆਂ, ਜੰਦਰੇ ਮਾਰ ਆਏ ਆਂ, ਬੱਚੀਆਂ ਬੱਚੇ ਬਾਹਰ ਕੱਢ ਦਿੱਤੇ ਨੇ, ਆਪ ਵੀ ਰੋਂਦੇ ਆ ਗਏ ਆਂ, ਡੰਗਰ ਵੀ ਖੁੱਲ੍ਹੇ ਛੱਡ ਆਏ ਆਂ, ਸਾਡਾ ਕੋਈ ਪ੍ਰਬੰਧ ਨਹੀਂ।
ਮੇਰਾ ਵਿਚਾਰ ਹੈ ਕਿ ਪਿੰਡ ਨਹੀਂ ਖਾਲੀ ਕੀਤੇ ਜਾਣੇ ਚਾਹੀਦੇ। ਅਸਲਾਂ ਫਸਲਾਂ ਛੱਡ ਕੇ ਵੀ ਨਹੀਂ ਜਾ ਸਕਦੇ, ਕਿਉਂਕਿ ਫਸਲਾਂ ਹੁਣ ਪੱਕਣ ਤੇ ਆਈਆਂ ਨੇ ਤੇ ਇਹਨਾਂ ਦਾ ਵੱਢਣਾ ਸੰਭਾਲਣਾ ਬੜਾ ਜ਼ਰੂਰੀ ਹੈ, ਕਿਉਂਕਿ ਗੌਰਮੈਂਟ ਦਾ ਕਰਜ਼ਾ ਵੀ ਅਸੀਂ ਨਹੀਂ ਚੁਕਾ ਸਕਾਂਗੇ ਅਗਰ ਸਾਡੇ ਫਸਲ ਨਹੀਂ ਸੰਭਾਲੀ ਗਈ ਤਾਂ।
ਇਸ ਮੌਕੇ ਜਿੱਥੇ ਦੇਸ਼ ਦੀ ਸਰਹੱਦ ਤੇ ਤੈਨਾਤ ਹੋਏ ਸਾਡੇ ਜਵਾਨ ਸਾਡੀ ਸੁਰੱਖਿਆ ਲਈ ਹੋਰ ਸਾਵਧਾਨ ਹੋ ਗਏ ਹਨ, ਉੱਥੇ ਹੀ ਸਰਕਾਰ ਵੱਲੋਂ ਦੇਸ਼ ਦੀ ਪੁਲਿਸ ਨੂੰ ਵੀ ਸੁਰੱਖਿਆ ਕਰੜੀ ਕਰ ਅਤੇ ਹੋਰ ਸਾਵਧਾਨ ਹੋਣ ਦੇ ਆਦੇਸ਼ ਦਿੱਤੇ ਗਏ ਹਨ। ਗੁਰਦਾਸਪੁਰ ਦੇ ਸ਼ਹਿਰ ਦੀਨਾਨਗਰ ਦੇ ASP ਗੌਰਵ ਸ਼ਰਮਾ ਨੇ ਕਿਹਾ।
ਕਿਉਂਕਿ ਮਿਨਿਸਟਰੀ ਆਫ ਹੋਮ ਅਫੇਅਰਸ ਤੋਂ ਡਾਇਰੈਕਟਿਵ ਆਇਆ ਸਾਰੇ ਸਟੇਟਸ ਬਾਰਡਰਿੰਗ ਪਾਕਿਸਤਾਨ ਨੂੰ ਕਿ ਆਪਣੇ 10 ਕਿਲੋਮੀਟਰ ਦੇ ਰੇਡੀਅਸ ਤੁਸੀਂ ਜਿੰਨੇ ਮੈਕਸਿਮਮ ਇਵੈਕੂਏਟ ਕਰਵਾ ਸਕਦੇ ਹੋ ਕਰਵਾਓ, in case of a retaliatory strike back by Pakistan.
ਮੁਲਕ ਵਾਸੀਓ, ਹੁਣ ਲੜਾਈ ਦਾ ਇਹ ਤੂਫਾਨ ਜੇਕਰ ਆ ਹੀ ਗਿਆ ਹੈ ਤਾਂ ਰੱਬ ਅੱਗੇ ਅਰਦਾਸ ਕਰੋ ਕਿ ਬਿਨਾਂ ਕੋਈ ਵੱਡਾ ਜਾਨੀ ਮਾਲੀ ਨੁਕਸਾਨ ਹੋਏ ਇਹ ਥੰਮ ਜਾਏ।